ਇਸ ਚੀਜ਼ ਨੂੰ?
ਅਨਫੋਰਚੂਨੇਟ ਹੈ, Channi ਸਾਹਿਬ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਦੇਸ਼ ਦੀਆਂ ਸੈਨਾਵਾਂ ਦੀ ਸ਼ਹਾਦਤ ਨੂੰ ਉਹਨਾਂ ਤੇ ਵੀ ਸਵਾਲ ਉਠਾਣਾ, ਮੰਚਾਂ ਤੇ ਸਵਾਲ ਉਠਾਣਾ, Channi ਸਾਹਿਬ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਉਹ ਕੈਸਾ ਉਦਾਹਰਨ ਦੇਸ਼ ਦੇ ਲੋਕਾਂ ਦੇ ਸਾਹਮਣੇ ਰੱਖ।
Channi ਸਾਹਿਬ ਦੀ ਕਨਸਟੀਟੂਐਂਸੀ ਵੀ ਤੁਹਾਡੇ ਹਲਕੇ ਦੇ ਵਿੱਚ ਆਉਂਦੀ ਹੈ।
ਬਹੁਤ ਬੁਰਾ ਹਾਲ ਹੈ ਚਮਕੌਰ ਸਾਹਿਬ ਦਾ, ਜੋ ਬੇੜਾ ਬੁਰਾ ਹਾਲ ਮੈਂ ਦੇਖ ਕੇ ਆਇਆ।
ਹੂੰ
Channi ਸਾਹਿਬ ਨੂੰ ਤਾਂ ਸਿਆਸਤ ਕਰਨ ਦਾ ਹੀ ਅਧਿਕਾਰ ਨਹੀਂ। ਬੰਦਾ ਮੁੱਖ ਮੰਤਰੀ ਰਹਿ ਲਏ, ਉਹਨਾਂ ਦੇ ਪਿੰਡ ਦੇ ਲੋਕ ਕਿਸ਼ਤੀਆਂ 'ਚ ਸਫ਼ਰ ਕਰਨ, ਮੈਂ ਸਮਝਦਾ ਸ਼ਰਮਨਾਕ ਹੈ।
ਹੂੰ ਹੂੰ
ਮੇਰੇ ਵਰਗਾ ਬੰਦਾ ਹੁੰਦਾ ਤੇ ਮੈਂ ਤਾਂ ਕਦੀ ਦੁਬਾਰਾ ਪੋਲਿਟਿਕਸ ਹੀ ਨਾ ਆਉਂਦਾ।
ਇਹ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਅੱਜ ਸੰਕਲਪ ਪੱਤਰ ਲਾਂਚ ਕਰ ਲਿਆ, ਕਿੱਦਾਂ ਦੇਖੀਏ ਸੰਕਲਪ ਪੱਤਰ ਨੂੰ? ਸ਼੍ਰੀ ਅਨੰਦਪੁਰ ਸਾਹਿਬ ਹਲਕੇ ਲਈ ਇਹ ਸੰਕਲਪ ਪੱਤਰ ਲਾਂਚ ਹੋਇਆ।
ਮੈਂ ਸਾਰੇ ਮੁੱਦੇ ਸੰਕਲਪ ਪੱਤਰ ਦੇ ਰੱਖੇ ਆ, ਸੋ ਇਸ ਕਰਕੇ ਉਸੇ ਇਸ਼ੂ ਨੂੰ ਆਪਾਂ ਕੰਟੀਨਿਊ ਕਰਦੇ ਹਾਂ।
ਹੂੰ ਹੂੰ
ਲੋਕਾਂ ਦਾ ਜੋ ਵੀ ਰਿਸਪੌਂਸ ਆਏਗਾ, ਆਪਾਂ ਸ਼ੇਅਰ ਕਰਾਂਗੇ।
ਡਾਕਟਰ ਸਾਹਿਬ, ਇੱਥੇ ਇੱਕ ਵੱਡਾ ਸਵਾਲ ਇਹ ਖੜਾ ਹੋ ਗਿਆ ਕਿਉਂਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਆ ਰਹੇ ਨੇ। ਕਿਸਾਨ ਜਿਹੜਾ ਪਟਿਆਲੇ ਜਾਣਾ ਚਾਹੁੰਦਾ ਸੀਗਾ, ਪਰ ਉਹਨਾਂ ਨੂੰ ਰਸਤੇ 'ਚ ਰੋਕ ਲਿਆ ਗਿਆ, ਕਹਿੰਦੇ ਕਿ ਪਟਿਆਲੇ ਵਿੱਚ ਛਾਉਣੀ 'ਚ।
ਜਿਹੜੇ ਮੋਦੀ ਸਾਹਿਬ ਨੂੰ ਸੁਣਨ ਲਈ 1 ਲੱਖ ਲੋਕ ਆ ਰਹੇ ਨਾ, 70,000 ਕਿਸਾਨ ਹੀ ਹੈ, ਕਿਸੇ ਨੂੰ ਨਹੀਂ ਰੋਕਿਆ। ਇਹ ਜਿਹੜੇ ਨਾਰੇ ਲਾਉਣ, ਜਿਹੜੇ ਮਾਹੌਲ ਖਰਾਬ ਕਰਨ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਰੋਕਿਆ।
ਚਰਨਜੀਤ ਸਿੰਘ Channi ਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਨੋਟਿਸ ਦਿੱਤਾ ਗਿਆ, ਕਹਿ ਰਹੇ ਕਿ ਜਿਹੜਾ ਪੁੰਛ ਹਮਲੇ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀਗਾ, ਉਸ ਬਿਆਨ ਦੇ ਉੱਤੇ ਕਹਿੰਦੇ ਕਿ ਜੇ ਇਹੋ ਜਿਹੀ ਕੋਈ ਹਰਕਤ ਦੁਬਾਰਾ ਤੋਂ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਹਿ ਰਹੇ ਨੇ ਕਿ ਉਸ ਤੇ ਡਬਲ ਐਕਸ਼ਨ ਹੋਏਗਾ। ਕਿੱਦਾਂ ਦੇਖਿਆ ਇਸ ਚੀਜ਼ ਨੂੰ?
ਅਨਫੋਰਚੂਨੇਟ ਹੈ, Channi ਸਾਹਿਬ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ।
ਹੂੰ
ਦੇਸ਼ ਦੀਆਂ ਸੈਨਾਵਾਂ ਦੀ ਸ਼ਹਾਦਤ ਨੂੰ ਉਹਨਾਂ ਤੇ ਵੀ ਸਵਾਲ ਉਠਾਣਾ, ਮੰਚਾਂ ਤੇ ਸਵਾਲ ਉਠਾਣਾ, Channi ਸਾਹਿਬ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਉਹ ਕੈਸਾ ਉਦਾਹਰਨ ਦੇਸ਼ ਦੇ ਲੋਕਾਂ ਦੇ ਸਾਹਮਣੇ ਰੱਖ।
ਹੂੰ ਹੂੰ Channi ਸਾਹਿਬ ਦੀ ਕਨਸਟੀਟੂਐਂਸੀ ਵੀ ਤੁਹਾਡੇ ਹਲਕੇ ਦੇ ਵਿੱਚ ਆਉਂਦੀ ਹੈ।
ਬਹੁਤ ਬੁਰਾ ਹਾਲ ਹੈ ਚਮਕੌਰ ਸਾਹਿਬ ਦਾ, ਜੋ ਬੇੜਾ ਬੁਰਾ ਹਾਲ ਮੈਂ ਦੇਖ ਕੇ ਆਇਆ।
ਹੂੰ
Channi ਸਾਹਿਬ ਨੂੰ ਤਾਂ ਸਿਆਸਤ ਕਰਨ ਦਾ ਹੀ ਅਧਿਕਾਰ ਨਹੀਂ। ਬੰਦਾ ਮੁੱਖ ਮੰਤਰੀ ਰਹਿ ਲਏ, ਉਹਨਾਂ ਦੇ ਪਿੰਡ ਦੇ ਲੋਕ ਕਿਸ਼ਤੀਆਂ 'ਚ ਸਫ਼ਰ ਕਰਨ, ਮੈਂ ਸਮਝਦਾ ਸ਼ਰਮਨਾਕ ਹੈ।
ਹੂੰ ਹੂੰ
ਮੇਰੇ ਵਰਗਾ ਬੰਦਾ ਹੁੰਦਾ ਤੇ ਮੈਂ ਤਾਂ ਕਦੀ ਦੁਬਾਰਾ ਪੋਲਿਟਿਕਸ ਹੀ ਨਾ ਆਉਂਦਾ।
ਹੂੰ IT ਹੱਬ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਮੋਹਾਲੀ ਨੂੰ। ਉਸ IT ਹੱਬ ਨੂੰ ਪਹਿਲਾਂ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਤੇ ਨਾ ਕਿਤੇ ਵਿਫਲਤਾ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲੀ।
ਇਸ ਕਰਕੇ ਕਿ ਜਿਹੜੇ ਨੁਮਾਇੰਦੇ ਚੁਣ ਕੇ ਜਾਂਦੇ ਉਹਨਾਂ ਦੀ ਸੀਰੀਅਸਨੈਸ ਹੀ ਨਹੀਂ ਹੈ, ਉਹਨਾਂ ਦਾ ਵਿਜ਼ਨ ਹੀ ਨਹੀਂ ਹੈ, ਉਹਨਾਂ ਦੀ will power ਹੀ ਨਹੀਂ ਹੈ, ਤੇ ਇਹੋ ਹੀ ਹਾਲ ਹੋਣਾ ਸੀਗਾ।
ਹੁਣ ਆਉਂਦੇ ਸਮੇਂ ਦੇ ਵਿੱਚ ਆਪਣੇ ਮੁਕਾਬਲਾ ਕਿਹਨੂੰ ਦੇਖ ਰਹੇ ਹੋ? ਕੀ ਲੱਗਦਾ ਕੌਣ ਮੁਕਾਬਲੇ 'ਚ ਖੜਾ ਹੋਏਗਾ?
ਮੁਕਾਬਲੇ 'ਚ ਕੋਈ ਖੜਾ ਨਹੀਂ, ਮੋਦੀ ਸਾਹਿਬ ਧੂਆਂਧਾਰ ਜਿੱਤ ਰਹੇ ਹੈ।
ਠੀਕ ਹੈ ਜੀ। ਸੋ ਇਹ ਕਹਿ ਰਹੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਨਰਿੰਦਰ ਮੋਦੀ, ਉਹ ਧੂਆਂਧਾਰ ਜਿੱਤ ਲੈਣਗੇ। ਔਰ ਮੈਨੀਫੈਸਟੋ ਦੀ ਜਿੱਥੇ ਤੱਕ ਗੱਲ ਕੀਤੀ ਜਾਵੇ ਤਾਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਆਪਣਾ ਮੈਨੀਫੈਸਟੋ ਜਿਹੜਾ ਹੈ ਡਾਕਟਰ Subhash Sharma ਨੇ ਲਾਂਚ ਕੀਤਾ। ਹੁਣ ਦੇਖਣਾ ਇਹ ਹੋਏਗਾ ਕਿ ਲੋਕ ਇਸ ਦੇ ਉੱਤੇ ਕਿੰਨਾ ਕੁ ਭਰੋਸਾ ਕਰਦੇ ਨੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਹਿਬ ਨੂੰ, Living India News, Mohali.